ਸਤਿ ਸ਼੍ਰੀ ਅਕਾਲ ਦੋਸਤੋ, ਪੱਥਰ ਦੀ ਚੁਗਾਠ ਲਵਾਉਣੀ ਹੈ ਨਾ ਘਰ ਦੇ ਵਿੱਚ ਤਾਂ ਵੀਰ ਹੋਰਾਂ ਨੂੰ ਯਾਦ ਕਰ ਲਿਓ, ਸ਼੍ਰੀ ਓਮ ਅੰਨਾ ਸਟੋਨ ਉਦਯੋਗ ਵਾਲਿਆਂ ਨੂੰ, ਜਿਨ੍ਹਾਂ ਦੀ ਚੁਗਾਠ ਲੈਣ ਦੀ, ਨਾਪ ਲੈਣ ਦੀ ਆਪਦੀ ਟੀਮ ਹੈ, ਫਿਰ ਉਹਨੂੰ ਬਣਾ ਕੇ ਫਿੱਟ ਕਰਨ ਦੀ ਸਾਰੀ ਜ਼ਿੰਮੇਵਾਰੀ ਇਹ ਆਪ ਲੈਂਦੇ ਨੇ। ਕੋਈ ਵੀ ਕੰਨੀ ਨਹੀਂ ਭੁਰਦੀ, ਕੋਈ ਕਿਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ। ਹੋਰ ਕੀ ਕੀ ਬੈਨੀਫਿਟ ਆ ਤੇ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਆਪਣਾ ਐਡਰੈਸ ਦੱਸ ਦਿਓ, ਆਪਣੀ ਫਰਮ ਕਿੱਥੇ ਪੈਂਦੀ ਹੈ?
ਆਪਣੀ ਫਰਮ ਹੈ ਜੀ ਐਲਨਾਬਾਦ ਦੇ ਅੰਦਰ, ਨੋ ਰੋਡ, ਐਲਨਾਬਾਦ, ਜ਼ਿਲ੍ਹਾ ਸਿਰਸਾ ਤੇ ਜੀ।
ਜੀ ਸਰ, ਜੇ ਗੱਲ ਕਰੀਏ ਚੁਗਾਠਾਂ ਦੇ ਵਿੱਚ ਬਹੁਤ ਸਾਰੇ ਪ੍ਰੋਡਕਟ ਆਉਂਦੇ ਨੇ, ਪਰ ਇਹ ਜਿਹੜਾ ਆਪਾਂ ਪ੍ਰੋਡਕਟ ਲਾਇਆ ਹੋਇਆ ਇਹਦੇ ਵਿੱਚ ਕੀ ਖਾਸੀਅਤ ਹੈ?
ਹਾਂਜੀ ਹਾਂਜੀ। ਆ ਜੀ ਵਧੀਆ ਕੁਆਲਿਟੀ ਦਾ ਪੱਥਰ ਹੈ ਜੀ, ਇਹਦੇ ਨਾ ਤਾਂ ਕੋਈ ਸ਼ਿਕਾਇਤ ਹੈ ਜੀ, ਨਾ ਕੋਈ ਬੁਰਨ ਦੀ, ਨਾ ਕੋਈ ਸੋਰੇ ਸਿਲਾਬ ਦੀ।
ਠੀਕ ਹੈ ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਕੁਆਲਿਟੀ ਵਧੀਆ ਜੀ, ਕੋਟੇ ਦੇ ਵਿਜੋਲੀਆ ਦਾ ਪੱਥਰ ਹੈ ਜੀ।
ਠੀਕ ਹੈ ਜੀ। ਮਤਲਬ ਜਿਵੇਂ ਪਹਿਲਾਂ ਲਾਲ ਚੁਗਾਠ ਹੁੰਦੀ ਸੀ ਉਹਦੇ ਨਾਲੋਂ ਚੰਗਾ ਹੈ।
ਬਹੁਤ ਵਧੀਆ ਕੁਆਲਿਟੀ ਜੀ। ਲਾਲ ਤਾਂ ਇਸ ਦੇ ਮੁਕਾਬਲੇ ਕੁਛ ਨਹੀਂ ਹੈ ਜੀ।
ਠੀਕ ਹੈ ਜੀ।
ਲਾਲ ਤੇ ਬਹੁਤ ਸ਼ਿਕਾਇਤ ਆਉਂਦੀ ਹੈ ਜੀ। ਇਹਦੇ ਪ੍ਰੋਪਰ ਲੱਕੜੀ ਦੀ ਫਿਟਿੰਗ ਹੋਊਗੀ, ਪੈਂਟ ਪੋਲਿਸ਼ ਵਧੀਆ ਹੋਊਗੀ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਉੱਪਰ ਮੈਂ ਦੇਖ ਰਿਹਾ ਇਹ ਡਬਲ, ਜਿਵੇਂ ਉਧਰਲੀ ਕੋਠੀ 'ਚ ਦੇਖਿਆ ਸੀ ਉਹਦੇ ਵਾਂਗੂ ਚੁਗਾਠ ਬਣੂ ਜੀ।
ਉਹਦੇ ਵਰਗੀ ਸੇਮ ਹੀ ਕੋਠੀ ਹੈ ਜੀ, ਬਸ ਥੋੜਾ ਜਿਹਾ ਦਿੱਕਤ ਹੈ ਜੀ ਇਹਦੇ 'ਚ, ਆ ਵਿੱਚ ਇੰਟਾਂ ਦਾ ਕੰਮ ਦੇ ਦਿਆ, ਉੱਤੇ ਸੇਮ ਗੁਲਾਈ ਬਣੂਗੀ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆ 19 ਹਾਈਟ 'ਚ ਹੈ ਜੀ, 19 ਫੁੱਟ ਹਾਈਟ 'ਚ ਹੈ ਜੀ।
ਮਤਲਬ ਜਿਵੇਂ ਆਪਾਂ ਕੋਈ ਜਿਵੇਂ ਲੱਕੜ ਦੀ ਕੋਈ ਵੀ ਚੁਗਾਠ ਆਪਾਂ ਵਿੱਚ ਜਿਵੇਂ ਸਟੀਲ ਪਾਉਣਾ, ਕੁਛ ਪਾਉਣਾ, ਉਹ ਸਾਰਾ ਕੁਛ ਇਹਦੇ ਵਿੱਚ।
ਆ ਜੀ ਸਾਰਾ ਜੀ, ਜਿਵੇਂ ਲੋਹੇ 'ਚ ਕੰਮ ਹੁੰਦਾ ਸਟੀਲ ਪਾਉਂਦੇ ਆ, ਉਵੇਂ ਸੇਮ ਗ੍ਰਿਲ ਵਗੈਰਾ ਇਹਦੇ 'ਚ ਪੈ ਜੂਗੀ, ਉਹ ਵੀ ਤੁਹਾਨੂੰ ਦਿਖਾਵਾਂਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਆ ਜਾਓ ਦੋਸਤੋ, ਤੁਹਾਨੂੰ ਅੱਗੇ ਦਿਖਾਉਣੇ ਆ ਸਾਰੀ ਕੋਠੀ ਦੇ ਵਿੱਚ ਮੈਂ ਦੇਖ ਰਿਹਾ ਵੀ ਪ੍ਰੋਪਰ ਗੱਡੀਆਂ ਵਗੈਰਾ ਸਾਰਾ ਨਾਪ ਤੁਸੀਂ ਆਪ ਲੈਂਦੇ ਹੋ ਫਿੱਟ ਜੀ।
ਅਸੀਂ ਖੁਦ ਨਾਪ ਲੈ ਕੇ ਆਉਂਦੇ ਹਾਂ, ਪੂਰਾ ਮੈਜ਼ਰਮੈਂਟ ਕਰਕੇ ਸਾਡੀ ਟੀਮ ਜਾਂਦੀ ਹੈ। ਅਸੀਂ ਫਿਟਿੰਗ ਵੀ ਖੁਦ ਆਪਣੇ ਟਰਾਂਸਪੋਰਟ ਨਾਲ ਖੁਦ ਜਾ ਕੇ ਉੱਥੇ ਫਿਟਿੰਗ ਕਰਦੇ ਹਾਂ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਇੱਥੇ ਤੁਸੀਂ ਸਫਾਈ ਚੈੱਕ ਕਰੋ ਪਹਿਲਾਂ ਬਾਈ ਹੋਰਾਂ ਦੀ ਚੁਗਾਠਾਂ ਦੀ। ਅੱਜ ਇਹ ਸਾਰੇ ਦੀ ਫਿਟਿੰਗ ਹੋ ਰਹੀ, ਉੱਪਰ ਵੀ ਨੀਚੇ ਵੀ, ਜਿੰਨੀ ਵੀ ਚੁਗਾਠ ਆ ਉਹ ਸਾਰੀ ਪੱਥਰ ਵਾਲੀ ਲੱਗੀ ਆ। ਬਾਈ ਆ ਮਾਰ ਕੇ ਦਿਖਾ ਦਈਏ ਵੀ ਕਿੰਨੀ ਕੁ ਮਜ਼ਬੂਤੀ ਆ, ਵੀ ਟੁੱਟਦੀ ਤਾਂ ਨਹੀਂ?
ਬਹੁਤ ਮਜ਼ਬੂਤੀ ਹੈ ਜੀ, ਮਾਰੋ ਤੁਸੀਂ, ਮਾਰੋ ਜੀ ਆਪਣੇ ਹੱਥ ਨਾਲ,
ਠੀਕ ਹੈ ਜੀ। ਲਓ ਵੀ ਦੋਸਤੋ, ਮਤਲਬ ਕਿਤੇ ਮਰਜ਼ੀ ਆਪਾਂ ਉਹ ਮਾਰ ਲਈਏ ਜੀ।
ਜਿੱਥੇ ਮਰਜ਼ੀ ਜੀ।
ਆਹ ਲਓ ਵੀ ਦੋਸਤੋ ਜੀ, ਕਿੰਨਾ ਮਰਜ਼ੀ ਦੱਬ ਕੇ ਤੁਸੀਂ ਮਾਰ ਸਕਦੇ ਹੋ ਜੀ।
ਲਾਓ ਜੀ ਇੱਕ ਵਾਰ ਤੁਸੀਂ ਦਿਓ ਮੈਨੂੰ।
ਤੇ ਲਓ ਵੀ, ਡਰ ਲੱਗਦਾ ਵੀ ਟੁੱਟ ਨਾ ਜਾਵੇ, ਪਰ ਆਹ ਤੁਸੀਂ ਦੇਖ ਸਕਦੇ ਹੋ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਈ। ਇੱਧਰ ਕਹਾੜੀ ਦਾ ਪਾਵਾ ਤੋੜਨ ਵਾਲੀ ਗੱਲ ਕਰਤੀ ਜੀ, ਤੁਸੀਂ ਦੇਖ ਸਕਦੇ ਹੋ। ਤੇ ਮਤਲਬ ਨਾਰਮਲ ਜਿਹਾ ਮੰਜਾ ਮੁੰਜਾ ਲੱਗਦਾ ਫਿਰ ਤਾਂ ਦਿੱਕਤ ਹੀ ਕੋਈ ਨਹੀਂ ਆਉਣੀ ਜੀ।
ਨਹੀਂ ਜੀ, ਨਹੀਂ, 1% ਵੀ ਦਿੱਕਤ ਨਹੀਂ ਹੈ ਜੀ ਕਿਤੇ ਵੀ, ਮੰਜਾ ਲੱਗੋ ਚਾਹੇ ਕੁਛ ਲੱਗੋ ਜੀ।
ਠੀਕ ਹੈ ਜੀ। ਤੇ ਜੇ ਗੱਲ ਕਰੀਏ ਜੀ, ਕਿੰਨੇ ਕੁ ਦਿਨਾਂ 'ਚ ਫਿਟਿੰਗ ਕਰਦੇ ਨੇ ਜਦੋਂ ਆਪਾਂ ਆਰਡਰ ਲੈ ਲੈਣੇ, ਜਿਵੇਂ ਇੱਧਰ ਵੀ ਦਿਖਾ ਦਈਏ?
ਆਰਡਰ ਤੇ ਸਾਨੂੰ 20 ਤੇ 25 ਦਿਨ ਦਾ ਟਾਈਮ ਦੇਣਾ ਪੈਂਦਾ ਜੀ।
ਠੀਕ ਹੈ ਜੀ। ਮਤਲਬ ਜਦੋਂ ਨਿਵਾਂ ਜਿਹਾ ਪੱਟਣ ਦੀ ਸੋਚ ਲਈ, ਡਿਜ਼ਾਈਨ ਕਰ ਲਿਆ ਨਕਸ਼ਾ, ਉਹਦੀ ਆਰਡਰ ਦੇ ਦਈਏ ਤੁਹਾਨੂੰ।
ਤੋ ਹਾਂਜੀ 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 ਹਾਂਜੀ
ਠੀਕ ਹੈ ਜੀ। ਆਹ ਦੋਸਤੋ ਦੇਖ ਸਕਦੇ ਹੋ ਸਾਰੀ ਚੁਗਾਠ ਬਾਈ ਉਹਨਾਂ ਨੇ ਫਿੱਟ ਕੀਤੀ ਆ। ਨੁੱਕਰਾਂ ਤੁਸੀਂ ਚੈੱਕ ਕਰ ਸਕਦੇ ਹੋ, MM ਦੇ ਵਿੱਚ ਵੀ ਕੋਈ ਫਰਕ ਨਹੀਂ ਹੈਗਾ, ਪ੍ਰੋਪਰ ਸਫਾਈ ਹੈਗੀ, ਹਰ ਤਰ੍ਹਾਂ ਦੀ ਜਿਹੜੀ ਚੀਜ਼ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਤੇ ਇੱਕ ਚੀਜ਼ ਹੋਰ ਰਹਿੰਦੀ ਹੈ ਜੀ, ਸ਼ੋਰਾ ਸਲਾਬ ਹੋ ਗਿਆ, ਕੋਈ ਉਸ ਤਰੀਕੇ ਦੀ ਦਿੱਕਤ ਇਹਨੂੰ?
ਹਾਂਜੀ। ਨਾ ਜੀ, 1% ਹੀ ਨਹੀਂ ਜੀ ਕਿਤੇ ਜੀ, ਬਹੁਤ ਵਧੀਆ ਪੱਥਰ ਹੈ ਜੀ।
ਠੀਕ ਆ। ਠੀਕ ਹੈ ਜੀ। ਤੇ ਆ ਸਾਰੀ ਕੋਠੀ ਦੇ ਵਿੱਚ ਹੀ ਆਪਣੀਆਂ ਜਿਹੜੀਆਂ ਪੱਥਰਾਂ ਵਾਲੀਆਂ ਚੁਗਾਠਾਂ ਲੱਗੀਆਂ ਨੇ।
ਹਾਂਜੀ ਹਾਂਜੀ, ਉੱਤੇ ਵੀ ਲੱਗੀ ਹੈ ਜੀ, ਉੱਤੇ ਵੀ।
ਠੀਕ ਹੈ ਜੀ।
ਲਓ ਵੀ ਦੋਸਤੋ, ਉੱਪਰ ਦੇ ਵੀ ਸ਼ਾਟ ਲਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਜਿਨ੍ਹਾਂ ਦੀ ਕੋਠੀ ਆ ਨੇ ਬਾਈ ਜੀ ਹੋਰਾਂ ਤੋਂ ਵੀ ਆਪਾਂ ਰਿਵਿਊ ਜ਼ਰੂਰ ਲਵਾਂਗੇ। ਬਾਈ ਜੀ, ਜੇ ਗੱਲ ਕਰੀਏ, ਪਹਿਲਾਂ ਤਾਂ ਮੁਬਾਰਕ, ਘਰ ਬਹੁਤ ਸੋਹਣਾ ਬਣਿਆ ਤੁਹਾਡਾ।
Thank you, thank you.
ਜੇ ਗੱਲ ਕਰੀਏ ਜੀ, ਪੱਥਰ ਦੀਆਂ ਚੁਗਾਠਾਂ ਲਾਈਆਂ, ਕਿਵੇਂ ਲੱਗਿਆ ਤੁਹਾਨੂੰ ਤੇ ਕਿਵੇਂ ਸਰਚ ਕੀਤੀਆਂ ਵੀ? ਠੀਕ
ਤੇ ਸੋਧ ਸਾਧ ਤਾਂ ਇਹਦੇ ਵਰਗੀ ਨਹੀਂ ਹੋਣੀ, ਮੇਰੀ ਸੁਣ ਲੈ ਗੱਲ।
ਜੀ,
ਹਾਂ, ਇਹ ਜਿੰਨੀ ਸਫਾਈ ਹੈ ਤੇ ਜਿੰਨਾ ਮਿਸਤਰੀ ਦੀ ਰਿਪੇਅਰ ਪੂਰ ਦਾ ਬਹੁਤ ਸੋਹਣਾ ਕੰਮ ਕਰਦੇ ਸਾਰਾ, ਜਿੰਨਾ ਵੀ ਕਰਦੇ ਆ ਸਾਰਾ।
ਠੀਕ ਹੈ। ਜਿੰਨੇ ਟਾਈਮ ਤੇ ਗੱਲ ਕਹੀ ਉਹਨੇ ਤੇ ਨਿਬੜੇ ਜੀ।
ਹਾਂ, ਉਹਨੇ ਤੇ ਉਦੋਂ ਵੀ ਛੇਤੀ ਕਰਿਆ ਕੰਮ, ਇਹ ਨਹੀਂ ਬਈ ਬਾਹਲੇ ਟਾਈਮ ਚ ਕਰਿਆ ਹੋਵੇ।
ਠੀਕ ਹੈ, ਠੀਕ ਹੈ ਜੀ,
ਹਾਂ, ਤੇ ਨਾ ਕੋਈ ਇਹਦੀ ਕੰਨੀ ਪੁਰੇ ਤੇ ਨਾ ਕੁਝ ਵੀ ਨਹੀਂ ਪੁਰਦਾ ਇਹਦਾ, ਹੋਰ ਦੱਸ ਕੁਛ।
ਠੀਕ ਹੈ ਜੀ। ਤੇ ਸਾਰੀ ਟੀਮ ਜੇ ਪੂਰੇ ਪੰਜਾਬ ਦੇ ਵਿੱਚ ਗੱਲ ਕਰੀਏ, ਕਿੰਨੀਆਂ ਕੋਠੀਆਂ ਦੇ ਕੰਮ ਚੱਲ ਰਿਹਾ ਜੀ?
ਅੱਜ ਦੇ ਦਿਨ ਸਾਡੇ ਪੰਜਾਬ ਦੇ 5 ਤੇ 6 ਥਾਵਾਂ 'ਤੇ ਸਾਡੀ ਕੰਮ ਚੱਲਦਾ ਪਿਆ ਜੀ।
ਠੀਕ ਹੈ ਜੀ,
ਹਾਂਜੀ, ਮੁਕਤਸਰ ਸਾਹਿਬ, ਇੱਧਰਲੇ ਸਾਈਡ ਮਾਨਸਾ ਸਾਈਡ, ਇੱਕ ਤੋਂ ਸਰਸੇ ਕੋਲੇ ਵੀ।
ਠੀਕ ਹੈ ਜੀ। ਮਤਲਬ ਨਾਪ ਲੈਣ ਤੋਂ ਫਿਟਿੰਗ ਤੱਕ ਸਾਰਾ ਜ਼ਿੰਮੇਵਾਰੀ ਤੁਹਾਡੀ ਆ।
ਤੁਹਾਡਾ ਸਾਡੀ ਜੀ।
ਠੀਕ ਹੈ ਜੀ। ਆ ਬਾਈ ਹੋਰਾਂ ਦੀ ਟੀਮ ਹੈਗੀ, ਇੱਧਰ ਆ ਮਿਸਤਰੀ ਖੜਿਆ ਬਾਈ, ਤੇ ਪ੍ਰੋਪਰ ਇਹ ਸਾਰਾ ਕੰਮ ਕਰਕੇ ਜਾਂਦੇ ਨੇ। ਜੇਕਰ ਤੁਸੀਂ ਵੀ ਚਾਹੁੰਦੇ ਹੋ ਵੀ ਤੁਹਾਡੇ ਘਰ ਦੇ ਵਿੱਚ ਉਹੀ ਚੁਗਾਠ ਹੋਵੇ ਜਿਹਨੂੰ ਸਿਉਂਕ ਵੀ ਨਾ ਲੱਗੇ, ਜਰ ਵੀ ਨਾ ਲੱਗੇ ਤੇ ਮਜ਼ਬੂਤੀ ਵੀ ਵੱਧ ਹੋਵੇ, ਤਾਂ ਇੱਕ ਵਾਰ ਵੀਰ ਹੋਰਾਂ ਨੂੰ ਯਾਦ ਕਰ ਲਓ। ਨੰਬਰ ਮੈਂ ਸਕਰੀਨ ਤੇ ਪਾਇਆ ਤੇ ਆਹ ਵੱਡੀ ਕੋਠੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਰੀ ਜਿਹੜੀ ਚੁਗਾਠ ਹੈ ਪੱਥਰ ਵਾਲੀ ਲੱਗੀ ਹੋਈ ਹੈ। ਸਫਾਈ ਵੀ ਪ੍ਰੋਪਰ ਬਾਈ ਹੋਰੀ ਕਰਕੇ ਦਿੰਦੇ ਨੇ। ਅੱਗੇ ਫੈਕਟਰੀ ਦੇ ਸ਼ਾਟ ਲਾਏ ਆ। ਜੇਕਰ ਕੋਈ ਦਿਲ 'ਚ ਮਤਲਬ ਵਹਿਮ ਹੁੰਦਾ, ਤੁਸੀਂ ਜਾ ਕੇ ਉੱਥੇ ਵੀ ਚੈੱਕ ਕਰ ਸਕਦੇ ਹੋ ਵੀ ਕੀ ਕਿਸ ਤਰ੍ਹਾਂ ਦੀ ਬਾਈ ਹੋਰੀ ਜਿਹੜੀ ਕੁਆਲਿਟੀ ਲਾਉਂਦੇ ਨੇ। ਤੇ ਨੰਬਰ ਮੈਂ ਸਕਰੀਨ ਦੇ ਉੱਪਰ ਦਿੱਤਾ। ਧੰਨਵਾਦ ਦੋਸਤੋ।